ਜੀ ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਆਪਾਂ ਸਭ ਨੂੰ ਪਤਾ ਕਿ ਬੀਤੇ ਦਿਨੀ Sonia Maan ਦੀ ਇੱਕ ਛੋਟੀ ਜਿਹੀ ਕਲਿੱਪ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਈ। ਉਸ ਤੋਂ ਬਾਅਦ Sangha Saab ਉਸ ਨੂੰ ਮਿਲਣ ਗਏ ਤੇ ਉਸ ਤੋਂ ਬਾਅਦ Sangha Saab ਦੀ ਜੋ Sonia Maan ਨਾਲ ਉੱਥੇ ਗੱਲਬਾਤ ਹੋਈ, ਉਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਸੀ। ਤੇ ਉਸ ਤੋਂ ਬਾਅਦ ਜਥੇਬੰਦੀਆਂ ਵੱਲੋਂ Sangha Saab ਨੂੰ ਇਹ ਕਿਹਾ ਗਿਆ ਕਿ ਤੁਸੀਂ ਮਾਫੀ ਮੰਗੋ ਇਹਨਾਂ ਕੋਲੋਂ, ਕਿਉਂਕਿ ਤੁਸੀਂ ਇਹਨਾਂ ਨੂੰ ਬਹੁਤ ਗਲਤ ਬੋਲਿਆ ਹੈ। ਤੇ Sangha Saab ਨੇ ਆਪਣੀ ਛੋਟੀ ਜਿਹੀ ਕਲਿੱਪ ਅਪਲੋਡ ਕਰਦੇ ਹੋਏ ਕੀ ਕਿਹਾ, ਦਿਖਾਉਂਦੇ ਹਾਂ ਤੁਹਾਨੂੰ ਵੀਡੀਓ। ਬਾਕੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਤੇ ਨਾਲ ਹੀ Sangha Saab ਨੇ ਹੋਰ ਕੀ ਗੱਲਾਂ ਬਾਤਾਂ ਕੀਤੀਆਂ, ਵੀਡੀਓ ਵਿੱਚ ਦੇਖ ਕੇ ਜ਼ਰੂਰ ਜਾਇਓ। ਬਾਕੀ ਮਿਲਦੇ ਹਾਂ ਜਲਦੀ ਕਿਸੇ ਹੋਰ ਨਵੀਂ ਅਪਡੇਟ ਨਾਲ। ਜੇਕਰ ਅੱਜ ਦੀ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਕਰਕੇ ਜ਼ਰੂਰ ਜਾਇਓ ਤੇ ਕਮੈਂਟਾਂ 'ਚ ਦੱਸ ਕੇ ਜ਼ਰੂਰ ਜਾਇਓ ਜੋ Sangha Saab ਨੇ ਉਸ ਦਿਨ ਬੋਲਿਆ ਸੀ ਉਹ ਸਹੀ ਸੀ ਜਾਂ ਫਿਰ ਗਲਤ। ਕਮੈਂਟਾਂ 'ਚ ਆਪਣੇ ਵਿਚਾਰ ਦੇ ਕੇ ਜ਼ਰੂਰ ਜਾਇਓ। ਬਾਕੀ ਮਿਲਦੇ ਹਾਂ ਨਵੀਂ ਅਪਡੇਟ ਨਾਲ, ਉਦੋਂ ਤੱਕ ਰੱਬ ਰਾਖਾ, ਧੰਨਵਾਦ।
ਵਾਹਿਗੁਰੂ ਜੀ ਫਤਿਹ। ਖਾਲਸਾ ਜੀ, ਪਿੱਛੇ ਕੋਈ ਤੋੜੇ ਵਾਲੀ ਗੱਲ ਚੱਲੀ ਬਹੁਤ, ਪਾਣੀ ਵਾਲੀ, ਤੋੜੇ ਵਾਲੀ, ਤੇ ਮੈਂ ਸਾਰਿਆਂ ਕੋਲ ਮਾਫੀ ਮੰਗਦਾ, ਖਾਲਸਾ ਪੰਥ ਕੋਲ, ਜਥੇਦਾਰ ਸਿੰਘ ਸਾਹਿਬ ਕੋਲ। ਤੇ ਉਹ ਅਸਲੀ ਕਿਹੜੀ ਰੀਲ ਚੱਲੀ, ਉਹ ਲੋਕਾਂ ਨੇ ਉਹਨਾਂ ਨੂੰ ਜ਼ਿਆਦਾ ਸ਼ੇਅਰ ਕੀਤਾ, ਜ਼ਿਆਦਾ ਚਲਾਈ ਗਈ। ਵੀਰੋ, ਮੈਂ ਇਸ ਤੇ ਲੋਕਾਂ ਨੇ ਜ਼ਿਆਦਾ ਉਸ ਰੀਲ ਨੂੰ ਬਲੈਕਮੇਲ ਕੀਤਾ, ਰੱਜ ਕੇ ਬਲੈਕਮੇਲ ਕੀਤਾ। ਮੇਰਾ ਦਿਲ ਨਹੀਂ ਕਰਦਾ ਤੇ ਮੈਂ ਇਸ ਤਰ੍ਹਾਂ ਕਹਦੇ ਮੈਂ ਕਿ ਨੂੰ ਇਸ ਤਰ੍ਹਾਂ ਕਿ ਨੂੰ ਸੱਟ ਵੱਜੇ ਇਸ ਚੀਜ਼ ਦੀ, ਮੇਰਾ ਮਨ ਨਹੀਂ ਕਰਦਾ, ਠੀਕ ਹੈ ਨਾ। ਤੇ ਉਹਨਾਂ ਲੋਕਾਂ ਨੇ ਬਹੁਤ ਚਲਾਈ, ਉਹਨਾਂ ਲੋਕਾਂ ਦੀ ਲੋਕਾਂ ਨੇ ਸ਼ੇਰਖਾਨੀ ਕੀਤੀ, ਬਹੁਤ ਰੱਜ ਕੇ ਕੀਤੀ ਮੇਰੀ ਰੀਲ ਤੇ। ਤੇ ਮੈਂ ਆ ਜ਼ਰੂਰ ਦੱਸਣਾ ਚਾਹੁੰਦਾ ਆ, ਕੋਈ ਐਡੀ ਗੱਲ ਨਹੀਂ, ਗੱਲ ਨੂੰ ਕਿਸ ਤਰ੍ਹਾਂ ਮਰਜ਼ੀ ਤੁਰੀ ਇਹਨੂੰ ਲਾ ਲਓ, ਪਾਣੀ ਦਾ ਕਿਸ ਤਰ੍ਹਾਂ ਮਰਜ਼ੀ ਲਾ ਲਓ ਇਹਨੂੰ, ਠੀਕ ਹੈ ਨਾ। ਤਰੋ ਪਾਣੀ ਟੁੱਟਦਾ ਆ, ਜੋ ਮਰਜ਼ੀ ਬੰਦਾ ਕਹਿ ਦਿੰਦਾ ਆ, ਠੀਕ ਹੈ ਨਾ। ਮੈਂ ਸਹੀ ਬੋਲਿਆ ਸੀ, ਠੀਕ ਹੈ ਨਾ। ਲੋਕਾਂ ਨੇ ਇਹਨਾਂ ਨੂੰ ਬਲੈਕਮੇਲ ਕੀਤਾ ਗਿਆ, ਸਾਰਿਆਂ ਨੇ ਬਲੈਕਮੇਲ ਕੀਤਾ ਬਹੁਤ ਜ਼ਿਆਦਾ, ਤੇ ਮੈਂ ਖਾਸਾ ਮਾਫੀ ਮੰਗਦਾ ਆ, ਠੀਕ ਹੈ ਨਾ। ਤੇ ਜਥੇਬੰਦੀਆਂ ਕੋਲ ਮਾਫੀ ਮੰਗਦਾ ਆ, ਤੇ ਅੱਗੇ ਤੋਂ ਇਹੋ ਜਿਹੀ ਗਲਤੀ ਨਹੀਂ ਹੋਊ ਕਿ ਕਿਹੜੀ ਆਪਣਾ ਗਲਤੀ ਮੈਂ ਅੱਗੇ ਤੋਂ ਗਲਤੀ ਨਹੀਂ ਕਰਾਂਗਾ, ਠੀਕ ਹੈ। ਇਹੋ ਜਿਹੀ ਰੀਲ ਮੈਂ ਕਿਹੜੀ ਨਹੀਂ ਪਾਵਾਂਗਾ ਕਿਹੜੀ ਲੋਕਾਂ ਨੂੰ ਸੱਟ ਵੱਜੇ ਸਾਰਿਆਂ ਨੂੰ, ਉਹ ਇਹੋ ਜਿਹੀ ਰੀਲ ਮੈਂ ਗਲਤੀ ਨਹੀਂ ਕਰਾਂਗਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।